ਆਹ ਦੇਖ ਲਓ ਹਾਲਾਤ ਪੁਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਬਾਬਾ ਨੋਰ ਸਿੰਘ ਦੀ ਸਮਾਧ ਤੋਂ ਲੰਘ ਰਿਹਾ ਆ। ਭਾਜੀ, ਬਾਹਰ ਦਿਖਾ ਦਿਓ, ਇਹ ਹਾਲਾਤ ਅੱਜ ਵੀ ਉਹੀ ਨੇ ਪੁਲ ਦੇ। ਆ ਦਿਖਾਇਓ ਇਧਰਲੇ ਬੰਨੇ। ਇਹ ਹਾਲਾਤ ਪੁਲ ਦੇ ਉਹੀ ਦੇ ਉਹੀ ਨੇ। ਇੰਨੀਆਂ ਵੀਡੀਓ ਪਾਤੀਆਂ, ਪਰ ਦੁੱਖ ਦੀ ਗੱਲ ਆ ਕਿ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ। ਕਿਉਂ ਨਹੀਂ ਧਿਆਨ ਦੇ ਰਿਹਾ? ਪ੍ਰਸ਼ਾਸਨ ਨੂੰ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਕੱਲ ਨੂੰ ਕੋਈ ਵੱਡਾ ਹਾਦਸਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਦੋਸਤੋ, ਆਪਾਂ ਨਾ ਕਾਫੀ ਵੀਡੀਓ ਪਾਤੀਆਂ। ਜਦੋਂ ਆਪਾਂ ਤਰਨਤਾਰਨ ਨੂੰ ਜਾਂਦੇ ਹਾਂ ਅੰਮ੍ਰਿਤਸਰ ਤੋਂ, ਟਾਹਲਾ ਸਾਹਿਬ ਤੋਂ ਅਗਾੜੀ ਗੁਰਦੁਆਰਾ ਆਉਂਦਾ ਬਾਬਾ ਨੋਰ ਸਿੰਘ ਜੀ ਦਾ, ਔਰ ਇੱਥੇ ਹੀ ਇੱਕ ਡਰੇਨ ਆ ਜਿੱਥੇ ਪਿਛਲੇ ਸਾਲ ਬਹੁਤ ਵੱਡਾ ਹਾਦਸਾ ਹੋਇਆ, ਇੱਕ ਬੱਸ ਡਿੱਗੀ ਸੀ ਇੱਥੇ। ਔਰ ਇਸ ਤੋਂ ਇਲਾਵਾ ਬਹੁਤ ਸਾਰੇ ਹਾਦਸੇ ਹੋਏ ਆ। ਬੜੀਆਂ ਵੀਡੀਓ ਚੈਨਲਾਂ ਤੇ ਚੱਲੀਆਂ, ਬਹੁਤ ਸਾਰਾ ਬੇਨਤੀਆਂ ਕੀਤੀਆਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪਰ ਦੁੱਖ ਦੀ ਗੱਲ ਹੈ, ਧਿਆਨ ਕੋਈ ਨਹੀਂ ਦਿੰਦਾ ਓਨਾ ਚਿਰ ਜਿੰਨਾ ਚਿਰ ਤੱਕ ਕੋਈ ਹਾਦਸਾ ਵੱਡਾ ਨਹੀਂ ਹੋ ਜਾਂਦਾ। ਇੱਥੇ ਆਏ ਦਿਨ ਕੋਈ ਨਾ ਕੋਈ ਕੋਈ ਨਾ ਕੋਈ ਡਿੱਗ ਪੈਂਦਾ ਔਰ ਸਾਰੇ ਆਲੇ ਦੁਆਲੇ ਜਿਹੜੀਆਂ ਸਪੋਰਟਾਂ ਵਾ, ਜੰਗਲੇ ਆ, ਉਹ ਟੁੱਟੇ ਪਏ ਆ। ਔਰ ਪੁਲ ਤੋਂ ਜਦੋਂ ਕੋਈ ਲੰਘਦੇ, ਕੋਈ ਸਪੋਰਟ ਨਹੀਂ। ਸੋ ਸਰਕਾਰ, ਅੰਮ੍ਰਿਤਸਰ ਦਾ ਪ੍ਰਸ਼ਾਸਨ ਧਿਆਨ ਦੇਵੇ ਇਸ ਵੱਲ, ਕਿਉਂਕਿ ਤੁਹਾਨੂੰ ਲੋਕਾਂ ਦੀ ਜਾਨ ਦੀ ਕਦਰ ਹੈਗੀ ਕਿ ਨਹੀਂ ਹੈਗੀ, ਇਹ ਨਹੀਂ ਮੈਨੂੰ ਪਤਾ, ਪਰ ਲੋਕ ਤੁਹਾਨੂੰ ਟੈਕਸ ਦਿੰਦੇ ਆ ਹਰ ਇੱਕ ਚੀਜ਼ ਦੇ, ਰੋਡ ਤੇ ਚੱਲਣ ਲਈ ਵੀ ਟੈਕਸ ਦਿੰਦੇ ਆ। ਥੋੜਾ ਜਿਹਾ ਰੱਬ ਤੋਂ ਡਰੋ। ਬਹੁਤ ਸਾਰੇ ਲੋਕ ਵਿਚਾਰੇ ਜਿਹੜੇ ਆ, ਉਹ ਇੱਥੇ ਹਾਦਸਿਆਂ ਦਾ ਸ਼ਿਕਾਰ ਹੋ ਗਏ। ਕਿਸੇ ਵੇਲੇ ਉਹੀ ਕਮਾਉਣ ਵਾਲਾ ਹੁੰਦਾ। ਸੋ ਰੱਬ ਦਾ ਵਾਸਤਾ ਵਾ, ਇੱਥੇ ਆਲੇ ਦੁਆਲੇ ਕਵਰ ਕਰਕੇ ਲੋਕਾਂ ਦੀ ਜਾਨ ਨੂੰ ਸੇਫ ਕਰੋ। ਐਵੇਂ ਕੋਈ ਵੱਡਾ ਹਾਦਸਾ ਨਾ ਹੋ ਜੇ। ਆਪਾਂ ਇਹ ਨਾ ਵੇਟ ਕਰੀਏ ਬਾਅਦ ਚੋਂ ਕੱਲ ਨੂੰ ਸੀਐਮ ਸਾਹਿਬ ਕਹਿੰਦੇ ਹੁੰਦੇ ਅਸੀਂ ਇੱਕ ਨੌਕਰੀ ਦੇਤੀ ਜੀ, ਇੱਕ ਇੱਕ ਕਰੋੜ ਰੁਪਈਆ ਦੇਤਾ, ਉਹਦਾ ਫਾਇਦਾ ਕੋਈ ਨਹੀਂ। ਇਸ ਕਰਕੇ ਜਿਹੜਾ ਵਾ, ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਜਿਹੜਾ ਇੱਥੇ ਕੰਮ ਹੋਣ ਵਾਲਾ ਵਾ, ਉਹਨੂੰ ਜ਼ਰੂਰ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।